ਸਹੀ ਗੱਲ ਹੈ, ਜਦੋਂ ਜੱਗੂ ਵਰਗੇ ਟੀਮ ਬਣਾਉਂਦੇ ਆ ਕਈ ਯਾਰ, ਅਸੀਂ ਹਰਿਆਣਾ ਵਾਲਿਆਂ ਨੂੰ ਕਿਉਂਕਿ ਅੱਜ ਕੱਲ ਜ਼ਿਆਦਾ ਲਾਈਕ ਕਰਨ ਲੱਗੇ ਆ, ਚਲੋ ਕਰਨਾ ਵੀ ਚਾਹੀਦਾ, ਪਰ ਹੁਣ ਜਦੋਂ ਪੁੱਛਦੇ ਆ ਨਾ ਲੋਕ ਵੀ ਹੁਣ ਉਹਨਾਂ ਨੂੰ ਟੱਕਰ ਕੌਣ ਦਊ, ਮੈਂ ਤਾਂ ਕਹਿੰਦੇ ਆਹ ਮੁੰਡੇ ਦੇ ਹੀ ਨਾਂ ਲੈ ਦੇਣਾ, ਜੱਗੂ ਆ। ਹਾਕਮ ਵਾਲੀਏ ਦੀ ਗੱਲ ਮੇਰੇ ਮਿੱਤਰੋ, ਪਰ ਦੇਖਦਾ ਫੂਲਾ ਇਧਰਲੇ ਪਾਸੇ, ਆਓ ਦੇਖਦਾ ਸ਼ਾਹਕੋਟ ਲੈਣ ਦਾ ਨੌਜਵਾਨ ਕਹਿੰਦੇ ਤਕੜਾ ਜੱਫਾ ਲਾਉਂਦਾ। ਇਹ ਟੱਕਰ ਦੇਣ ਵਾਲੇ ਆ। ਸਾਡੇ ਪਲੇਅਰਾਂ ਦੀ ਵੀ ਸਪੋਰਟ ਕਰਿਆ ਕਰੋ ਕਿ ਮੇਰੀ ਬੇਨਤੀ ਹੈ, ਇਹਨਾਂ ਦੀ ਵੀ ਮਦਦ ਕਰਿਆ ਕਰੋ, ਇਹਨਾਂ ਨੂੰ ਵੀ ਅਪ ਕਰੋ। ਆ ਆ ਗਿਆ ਨਰਮ ਸੁਭਾਅ
ਸਰਦਾਰ ਗੁਰਜੰਟ ਸਿੰਘ ਨੂੰ। ਜਿੱਥੇ ਗੁਰਪ੍ਰੀਤ ਖੇਡਦਾ ਹੈ, ਉਹ ਮੇਲਾ ਵੇਖਣ ਤੇ ਆਉਂਦਾ ਹੈ, ਪਰ ਲੁੱਕ ਕੇ ਮੈਚ ਵੇਖਦਾ ਹੁੰਦਾ ਹੈ। ਅੱਜ ਵੀ ਪੁੱਜਿਆ ਹੋਇਆ ਹੈ। ਲੋ ਕਬੱਡੀ ਨੱਥਾ ਭੰਮੇ ਕਲਾਂ ਵਾਲਾ ਪਾ ਰਿਹਾ ਹੈ। ਜੱਗੂ ਜੱਗੂ ਰੈਂਬੋ ਰੈਂਬੋ ਹਾਕਮ ਵਾਲੀਆ, ਜੱਗੂ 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 ਨੱਥਾ ਜੱਗੂ ਜੱਗੂ।
ਏ ਆ
ਓਏ ਜੱਗੂ ਦਾ ਕੰਮ ਲੋਟ ਆ, ਲਲਕਰਾ ਮਾਰ ਕੇ ਦੱਸੋ।
ਇਹਦਾ ਹਜੇ ਪਹਿਲਾ ਰਾਉਂਡ ਹੀ ਹੈ, ਪਹਿਲਾ ਰਾਉਂਡ ਹੀ ਹੈ ਮੇਰੇ ਮਿੱਤਰੋ। ਸ਼ੀਰਾ ਚੱਕ ਅਲੀ ਸਿਰ ਵਾਲਾ ਆ ਇਲਾਕੇ ਦੇ ਮਾਣ ਹੈ ਇਹ।